ਅਸੀਂ ਤੁਹਾਨੂੰ ਗਵਾਉਣਾ ਨਹੀਂ ਚਾਹੁੰਦੇ, ਅਸੀਂ ਤੁਹਾਨੂੰ ਜਿਉਂਦੇ ਜਾਗਦੇ ਆਪਦੀ ਹਿੱਕਾਂ ਨਾਲ ਰੱਖ ਕੇ ਲੜਨਾ ਚਾਹੁੰਦੇ ਹਾਂ। ਅਸੀਂ ਫਿਰ ਤੁਹਾਡੀਆਂ ਜ਼ਮੀਨਾਂ ਰੱਖ ਕੇ ਕੀ ਕਰਨੀਆਂ? ਜੇ ਸਾਡੇ ਕੋਲ ਸਾਡਾ ਯੂਥ ਨਾ ਰਿਹਾ, ਫਿਰ ਇਹਨਾਂ ਜ਼ਮੀਨਾਂ ਦੀ ਕੋਈ ਵੈਲਿਊ ਨਹੀਂ। ਸਰਕਾਰਾਂ ਸਾਨੂੰ ਪ੍ਰਵੋਕ ਕਰਕੇ ਸਾਡੇ ਅੰਦੋਲਨ ਨੂੰ ਹੁੱਲੜਬਾਜ਼ਾਂ ਦਾ ਰੂਪ ਦੇਣਾ ਚਾਹੁੰਦੀਆਂ ਨੇ। ਤੁਸੀਂ ਸਾਰੇ ਸਾਡੀ ਗੱਲ ਦੀ ਇਹਨੂੰ ਬੇਨਤੀ ਨੂੰ ਮੰਨ ਕੇ ਸ਼ਾਂਤ ਰਹੋ, ਮੋਰਚਾ ਜਿੱਤਾਂਗੇ।
ਖਨੌਰੀ ਬਾਰਡਰ ਦੇ ਉੱਤੇ haryana police ਦੇ ਵੱਲੋਂ ਲਗਾਤਾਰ ਕਿਸਾਨਾਂ ਦੇ ਉੱਤੇ ਸੁੱਟੇ ਗਏ ਹੰਝੂ ਗੈਸ ਦੇ ਗੋਲਿਆਂ ਦੇ ਕਾਰਨ ਕਿਸਾਨ ਆਗੂ jagjit singh dallewal ਦੀ ਸਿਹਤ ਵਿਗੜ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਦੱਸਦੇ ਕਿ jagjit singh dallewal ਪਹਿਲਾਂ ਤੋਂ ਹੀ ਕੈਂਸਰ ਦੇ ਮਰੀਜ਼ ਨੇ ਅਤੇ ਹੰਝੂ ਗੈਸ ਦੇ ਗੋਲਿਆਂ ਦੇ ਨਾਲ ਉਹਨਾਂ ਦੀ ਅਚਾਨਕ ਸਿਹਤ ਵਿਗੜ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਹੁਣ ਉਹਨਾਂ ਦੀ ਸਿਹਤ ਠੀਕ ਹੈ ਤੇ ਇਸ ਦੇ ਨਾਲ ਹੀ ਉਹਨਾਂ ਭਾਵੁਕ ਹੁੰਦਿਆਂ ਕਿਸਾਨ ਨੌਜਵਾਨਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਸਰਕਾਰ ਅੰਦੋਲਨਕਾਰੀਆਂ ਨੂੰ ਭੜਕਾ ਕੇ ਹੁੱਲੜਬਾਜ਼ਾਂ ਦਾ ਰੂਪ ਦੇਣਾ ਚਾਹੁੰਦੀ ਹੈ। ਉਹਨਾਂ ਨੌਜਵਾਨਾਂ ਨੂੰ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਉਹ ਨੌਜਵਾਨਾਂ ਦੇ ਖੂਨ ਦੇ ਉੱਤੇ ਸੱਤਾ ਦੇ ਮਹਿਲ ਉਸਾਰਨ ਵਾਲੇ ਆਗੂ ਨਹੀਂ, ਸ਼ਾਂਤਮਈ ਨੌਜਵਾਨ ਡਟੇ ਰਹਿਣ ਤੇ ਉਹ ਮੋਰਚਾ ਜ਼ਰੂਰ ਜਿੱਤਣਗੇ।
ਸਰਕਾਰਾਂ ਸਾਨੂੰ ਪ੍ਰਵੋਕ ਕਰਕੇ ਸਾਡੇ ਅੰਦੋਲਨ ਨੂੰ ਹੁੱਲੜਬਾਜ਼ਾਂ ਦਾ ਰੂਪ ਦੇਣਾ ਚਾਹੁੰਦੀਆਂ ਨੇ। ਤੁਸੀਂ ਸਾਰੇ ਸਾਡੀ ਗੱਲ ਦੀ ਇਹਨੂੰ ਬੇਨਤੀ ਨੂੰ ਮੰਨ ਕੇ ਸ਼ਾਂਤ ਰਹੋ, ਮੋਰਚਾ ਜਿੱਤਾਂਗੇ, ਸ਼ਾਂਤੀ ਨਾਲ ਜਿੱਤਿਆ ਜਾਣਾ। ਜੇ ਕਿਸੇ ਤਰ੍ਹਾਂ ਦੀ ਵੀ ਆਪਾਂ ਗਰਮੀ ਕਰਾਂਗੇ ਤਾਂ ਮੋਰਚਾ ਜਿੱਤਿਆ ਨਹੀਂ ਜਾਣਾ। ਕੱਲ੍ਹ ਜਿਹੜਾ ਸਾਡਾ ਬੱਚਾ ਇੱਕ ਗਿਆ, ਅਸੀਂ ਉਸ ਮਾਂ ਦੇ ਸਾਹਮਣੇ, ਉਸ ਪਿਓ ਦੇ ਸਾਹਮਣੇ, ਉਸ ਦਾਦੀ ਦੇ ਸਾਹਮਣੇ ਝਾਕਣ ਜੋਗਰੇ ਨਹੀਂ ਰਹੇ। ਠੀਕ ਹੈ, ਅਸੀਂ ਮੰਨਦੇ ਹਾਂ ਸਾਡੀ ਉਮਰ ਦਾ ਅਤੇ ਸਾਡੇ ਬੱਚਿਆਂ ਦੀ ਉਮਰ ਦਾ ਫਰਕ ਹੈ, ਸਾਡੇ ਬੱਚਿਆਂ ਦਾ ਖੂਨ ਗਰਮ ਹੈ। ਇਸੇ ਕਰਕੇ ਤਾਂ ਅਸੀਂ ਤੁਹਾਡੇ ਮੂਹਰੇ ਫਿਰਦੇ ਹਾਂ ਕਿ ਗਰਮ ਖੂਨ ਕਿਤੇ ਕਿਤੇ ਸਾਡਾ ਇੱਕ ਵੀ ਜਵਾਕ ਜਿਹੜਾ ਇੱਕ ਮਰ ਗਿਆ ਜਿਹਦਾ, ਉਹ ਠੀਕ ਹੈ, ਕੋਈ ਕਹਿ ਸਕਦਾ ਹੈ ਕਿ ਕੀ ਫਰਕ ਪੈਂਦਾ ਹੈ, ਪਰ ਜਿਹਦਾ ਮਰਿਆ ਉਹਨੂੰ ਪਤਾ ਹੈ। ਸੋ ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਅਸੀਂ ਤੁਹਾਨੂੰ ਗਵਾਉਣਾ ਨਹੀਂ ਚਾਹੁੰਦੇ, ਅਸੀਂ ਤੁਹਾਨੂੰ ਜਿਉਂਦੇ ਜਾਗਦੇ ਆਪਦੀ ਹਿੱਕਾਂ ਨਾਲ ਰੱਖ ਕੇ ਲੜਨਾ ਚਾਹੁੰਦੇ ਹਾਂ। ਅਸੀਂ ਫਿਰ ਤੁਹਾਡੀਆਂ ਜ਼ਮੀਨਾਂ ਰੱਖ ਕੇ ਕੀ ਕਰਨੀਆਂ? ਜੇ ਜੇ ਸਾਡੇ ਕੋਲ ਸਾਡਾ ਯੂਥ ਨਾ ਰਿਹਾ, ਫਿਰ ਇਹਨਾਂ ਜ਼ਮੀਨਾਂ ਦੀ ਕੋਈ ਵੈਲਿਊ ਨਹੀਂ।
ਇਸ ਵਾਸਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਨੌਜਵਾਨ ਕੋਈ ਵੀ ਨੌਜਵਾਨ ਕਿਰਪਾ ਕਰਕੇ ਜਿਹੜਾ ਸਾਡੀ ਗੱਲ ਨੂੰ ਸੁਣੋ, ਸੁਣ ਕੇ ਸ਼ਾਂਤ ਰਹੋ। ਉਹ ਤੁਹਾਨੂੰ ਪ੍ਰਵੋਕ ਕਰਕੇ, ਤੁਹਾਨੂੰ ਭੜਕਾ ਕੇ, ਤੁਹਾਡੇ ਜਜ਼ਬਾ ਜਜ਼ਬਾਤਾਂ ਨੂੰ ਭੜਕਾ ਕੇ ਤੁਹਾਡਾ ਨੁਕਸਾਨ ਕਰਨਾ ਚਾਹੁੰਦੇ ਨੇ। ਆਪਾਂ ਮੋਰਚਾ ਜਿੱਤਣਾ ਚਾਹੁੰਦੇ ਹਾਂ। ਫਰਕ ਬਹੁਤ ਆ ਦੋਹਾਂ ਗੱਲਾਂ 'ਚ। ਮੋਰਚਾ ਜਿੱਤਣਾ, ਤਕੜੇ ਹੋ ਜਾਓ, ਵਾਹਿਗੁਰੂ ਕਿਰਪਾ ਕਰੇ, ਸਾਡੀ ਗੱਲ ਮੰਨੋ, ਮੋਰਚੇ ਦੇ ਵਿੱਚ ਇਹਦੇ 'ਚ ਵੀ ਜਿੱਤ ਤੁਹਾਡੀ ਝੋਲੀ 'ਚ ਪਾਵਾਂਗੇ।
ਹਾਂਜੀ ਡੱਲੇਵਾਲ ਸਾਹਿਬ, ਅ, ਕਿਵੇਂ ਜੇ ਹੁਣ ਸਿਹਤ ਬਾਰੇ ਦੱਸਿਓ ਜੀ।
ਸਿਹਤ ਠੀਕ ਹੈ, ਅੱਗੇ ਨਾਲੋਂ ਬਹੁਤ ਠੀਕ ਹੈ। ਉਹ ਡਾਕਟਰਾਂ ਨੇ ਦੇਖਿਆ, ਚੈੱਕਅਪ ਜਿਹੜਾ ਕੀਤਾ, ਉਹ 'ਚ ਕਰ ਰਹੀਆਂ ਸੀ ਡਾਕਟਰ ਸਾਹਿਬ ਆਈਆਂ ਸੀ ਬੀਬੀ, ਉਹ ਕਹਿੰਦੀ ਵੀ ਈਕੋ ਕਰਨ ਦੀ ਲੋੜ ਪੈ ਸਕਦੀ ਹੈ, ਈਕੋ ਵਾਸਤੇ ਅਸੀਂ ਲਿਖਦੇ ਹਾਂ, ਕਰਾਉਣੀ ਆ।
ਹੂੰ ਹੂੰ।
ਬਾਕੀ ਗੱਲਾਂ ਦਾ ਤਾਂ ਡਾਕਟਰਾਂ ਨੂੰ ਪਤਾ ਹੁੰਦਾ, ਆਪਾਂ ਨੂੰ ਨਹੀਂ ਪਤਾ ਹੁੰਦਾ। ਅਤੇ ਮੈਡੀਸਨ ਮਤਲਬ ਚੱਲ ਰਹੀ ਹੈ, ਠੀਕ ਆ, ਵੈਸੇ ਐਸੀ ਗੱਲ ਨਹੀਂ। ਇਹਦਾ ਤਾਂ ਆਪਦੀ ਸਿਹਤ ਦਾ ਇੰਨਾ ਫਿਕਰ ਨਹੀਂ ਗਾ।
ਹਾਂਜੀ ਹਾਂਜੀ।
ਅਸੀਂ ਇਸ ਲਈ ਅੱਗੇ ਗਏ ਸੀਗੇ ਕਿ ਅਸੀਂ ਅਸੀਂ ਮਰ ਜਾਈਏ, ਸਾਡੇ ਲੋਕਾਂ ਦਾ ਨੁਕਸਾਨ ਨਾ ਹੋਵੇ। ਜੇ ਸਰਕਾਰ ਨੇ ਜੇ ਸਰਕਾਰ ਨੇ ਸਾਡਾ ਖੂਨ ਦੀ ਪਿਆਸੀ ਹੈ ਤਾਂ ਅਸੀਂ ਆਗੂ ਆਪਦਾ ਖੂਨ ਦੇਈਏ ਸਰਕਾਰ ਨੂੰ, ਤੁਸੀਂ ਸਾਨੂੰ ਮਾਰ ਲਓ। ਲੇਕਿਨ ਸਰਕਾਰ ਵੱਲੋਂ ਇਸ ਗੱਲ ਦੇ ਉੱਤੇ ਕੱਲ੍ਹ ਬਹੁਤ ਕੁਛ ਅਸੀਂ ਸਾਫ਼ ਕਰਤਾ। ਇੱਕ ਤਾਂ ਇਹ ਕਿਹਾ ਜਾਂਦਾ ਸੀਗਾ ਵੀ ਮੁੰਡੇ ਸਾਡੇ 'ਤੇ ਪ੍ਰਵੋਕ ਹੁੰਦੇ ਆ, ਮੁੰਡੇ ਹਮਲਾ ਕਰਦੇ ਆ, ਮੁੰਡੇ ਪਥਰਾਓ ਕਰਦੇ, ਅਸੀਂ ਤਾਂ ਅੱਥਰੂ ਗੈਸ ਛੱਡਦੇ ਹਾਂ। ਅਸੀਂ ਬੋਲ ਕੇ ਸਪੀਕਰ 'ਚ ਸ਼ਾਂਤਮਈ ਗਏ ਹਾਂ। ਜਦੋਂ ਬੋਲ ਕੇ ਗਏ ਆ, ਸ਼ਾਂਤਮਈ ਗਏ ਆ ਅਤੇ ਸ਼ਾਂਤਮਈ ਗੱਲ ਕਰਕੇ ਵਾਪਸ ਆ ਰਹੇ ਹਾਂ। ਪਹਿਲੀ ਤਾਂ ਗੱਲ ਉਹ ਸਾਡੇ ਨਾਲ ਠੀਕ ਢੰਗ ਨਾਲ ਗੱਲ ਕਰਨ ਦੀ ਲੋੜ ਨਹੀਂ ਸਮਝਦੇ ਸੀ। ਐਡੇ ਐਡੇ ਆਗੂ ਗਏ ਹੋਣ ਸ਼ਾਂਤਮਈ ਗੱਲ ਕਰਨ, ਔਰ ਉਹ ਹਾਲਾਤ ਦੇ ਵਿੱਚ ਉੱਥੇ ਸ਼ੈਲਿੰਗ ਕਰਨੀ, ਐਡੀ ਵੱਡੀ ਪੱਧਰ ਦੇ ਉੱਤੇ ਗੋਲਾ ਬਰੂਦ ਸਿੱਟਣਾ, ਇਹ ਵਾਜਬ ਨਹੀਂ ਸੀ।
ਦੱਸਦੀ ਕਿ ਹਸਪਤਾਲ ਦੇ ਵਿੱਚ ਬਾਪੂ ਗੁਰਚਰਨ ਸਿੰਘ ਅਤੇ ਹੋਰ ਕਿਸਾਨ ਆਗੂ jagjit singh dallewal ਦਾ ਪਤਾ ਲੈਣ ਦੇ ਲਈ ਪਹੁੰਚੇ ਸੀ, ਉਹਨਾਂ ਦੀ ਸਿਹਤ ਦਾ ਹਾਲ ਜਾਣਨ ਲਈ ਪਹੁੰਚੇ ਸੀ, ਜਿਸ ਤੋਂ ਬਾਅਦ ਇਸੇ ਮੌਕੇ jagjit singh dallewal ਦੇ ਵੱਲੋਂ ਬਾਰਡਰਾਂ ਦੇ ਉੱਤੇ ਡਟੇ ਬੈਠੇ ਨੌਜਵਾਨਾਂ ਨੂੰ ਸੁਨੇਹਾ ਲਗਾਇਆ ਕਿ ਸ਼ਾਂਤੀ ਬਣਾਈ ਰੱਖਣ ਤੇ ਉਹ ਮੋਰਚਾ ਜ਼ਰੂਰ ਜਿੱਤਣਗੇ। Bureau report, Punjabi Lok channel.